ਇਸ ਜਹਾਨ ਦੇ ਵਿੱਚ ਜੇਕਰ ਕੋਈ ਸਭ ਤੋਂ ਵੱਡਾ ਦੁੱਖ ਹੈ ਤਾਂ ਉਹ ਇਹ ਹੈ ਕਿ ਜਦੋਂ ਸਾਡੇ ਮਾਪਿਓ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਖੈਰ, bollywood ਦੇ ਵਿੱਚ ਇੱਕ ਅਦਾਕਾਰਾ ਦੇ ਵੱਲੋਂ ਇਸ ਦੁੱਖ ਨੂੰ ਜਿਹੜਾ ਬੜਾ ਹੀ ਖੂਬਸੂਰਤ ਤਰੀਕੇ ਦੇ ਨਾਲ ਢਾਲ ਦਿੱਤਾ ਗਿਆ। ਜੀ ਬਿਲਕੁਲ, ਗੱਲਬਾਤ ਕਰ ਰਹੇ ਹਾਂ ਅਸੀਂ bollywood ਅਦਾਕਾਰਾ Priyanka Chopra ਦੀ। 2016 ਦੇ ਵਿੱਚ ਉਸਦੇ ਪਿਤਾ ਅਸ਼ੋਕ ਚੋਪੜਾ ਦਾ ਨਿਧਨ ਹੋ ਗਿਆ ਸੀ ਤੇ ਉਸ ਤੋਂ ਬਾਅਦ Priyanka Chopra ਨੇ ਆਪਣੇ ਪਿਓ ਦੀ 4 ਦਿਨਾਂ ਦੀ ਮੌਤ ਤੋਂ ਬਾਅਦ ਹੀ ਆਪਣੀ ਮਾਂ ਦਾ ਜਨਮ ਦਿਨ ਮਨਾਇਆ। ਖੈਰ, ਇਸ ਜਸ਼ਨ ਤੋਂ ਬਾਅਦ ਹਰ ਕੋਈ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਕਿਸ ਕਦਰ Priyanka Chopra ਨੇ ਆਪਣੇ ਪਿਓ ਨੂੰ 4 ਦਿਨ ਵੀ ਨਹੀਂ ਬੀਤਣ ਦਿੱਤੇ। ਜੀ ਬਿਲਕੁਲ, ਹਾਲ ਹੀ ਦੇ ਵਿੱਚ ਉਸਦੀ ਮਾਂ ਮਧੂ ਚੋਪੜਾ ਨੇ ਇੱਕ ਪੋਡਕਾਸਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ, ਇਸ ਗੱਲ ਦਾ ਖੁਲਾਸਾ ਕੀਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ Priyanka Chopra ਨੇ ਸਿਰਫ 4 ਦਿਨ ਬਾਅਦ ਹੀ ਇਹ ਜ਼ਿੱਦ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਉਹ ਆਪਣੀ ਮਾਂ ਦਾ ਜਨਮ ਦਿਨ ਮਨਾਵੇਗੀ। ਸੋ ਜਿਸ ਤਰ੍ਹਾਂ ਦੇ ਨਾਲ ਰਿਸ਼ਤੇਦਾਰ, ਪੂਰਾ ਜਿਹੜਾ ਆਲਾ ਦੁਆਲਾ ਸੀ, ਉਹ ਸਾਰੇ ਦੁੱਖ ਦੇ ਵਿੱਚ ਡੁੱਬਿਆ ਹੋਇਆ ਸੀ, ਪਰ ਇਸੇ ਦੇ ਵਿਚਕਾਰ ਜਿਸ ਤਰ੍ਹਾਂ ਦੇ ਨਾਲ Priyanka Chopra ਨੇ ਆਪਣੀ ਇਹ ਜ਼ਿੱਦ ਕੀਤੀ, ਜਿਹੜਾ ਸਭ ਕੁਝ ਪਲਾਨ ਕੀਤਾ ਹੋਇਆ ਸੀ ਆਪਣੀ ਮਾਂ ਦੇ ਲਈ, ਮਧੂ ਦੇ ਲਈ, ਉਹ ਸਭ ਕੁਝ ਉਸਨੇ ਜਿਹੜਾ ਹੈ ਉਹ ਸਕਸੈਸਫੁਲ ਵੀ ਕੀਤਾ। ਸੋ ਹਾਲਾਂਕਿ ਮਧੂ ਨੇ ਇਸ ਗੱਲ ਦਾ ਜ਼ਰੂਰ ਜ਼ਿਕਰ ਕੀਤਾ ਕਿ ਉਸਦੇ ਵੱਲੋਂ ਇਸ ਚੀਜ਼ ਦੀ ਹਾਮੀ ਨਹੀਂ ਭਰੀ ਜਾ ਰਹੀ ਸੀ ਕਿ ਉਹ ਆਪਣੇ ਘਰ ਵਾਲੇ ਦੀ ਮੌਤ ਤੋਂ ਬਾਅਦ 4 ਦਿਨਾਂ ਬਾਅਦ ਹੀ ਇਸ ਤਰ੍ਹਾਂ ਦਾ ਜਸ਼ਨ ਮਨਾਵੇ, ਆਪਣਾ ਜਨਮ ਦਿਨ ਮਨਾਵੇ, ਪਰ ਆਪਣੀ ਬੇਟੀ ਦੀ ਜ਼ਿੱਦ ਕਰਕੇ ਉਸਨੇ ਜਨਮ ਦਿਨ ਦੀ ਪਾਰਟੀ ਜਿਹੜੀ ਹੈ ਅਟੈਂਡ ਕੀਤੀ। ਹਾਲਾਂਕਿ ਜਿਹੜੇ ਕਾਫੀ ਰਿਸ਼ਤੇਦਾਰ ਵੀ ਇਸ ਪਾਰਟੀ ਦੇ ਵਿੱਚ ਬੁਲਾਏ ਗਏ ਸੀ, ਪਰ ਕਿਸੇ ਦੇ ਵੱਲੋਂ ਇਸ ਪਾਰਟੀ ਦੇ ਵਿੱਚ ਆਇਆ ਨਹੀਂ ਗਿਆ। ਸੋ ਸਾਰਿਆਂ ਨੇ ਇਹ ਗੱਲਾਂ ਜ਼ਰੂਰ ਕੀਤੀਆਂ ਕਿ ਕਿਸ ਤਰ੍ਹਾਂ ਦੇ ਨਾਲ Priyanka Chopra ਆਪਣੇ ਪਿਤਾ ਦੀ ਮੌਤ ਤੋਂ ਥੋੜੇ ਦਿਨ ਬਾਅਦ ਹੀ ਜਿਹੜਾ ਹੈ ਉਹ ਜਸ਼ਨ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਹੈ। ਤੇ ਉਹਦੇ Priyanka Chopra ਨੇ ਇਹ ਜਵਾਬ ਵੀ ਦਿੱਤਾ ਸੀ ਕਿ ਉਸਦੇ ਪਿਤਾ ਇਹੀ ਚਾਹੁੰਦੇ ਸੀ ਕਿ ਉਹਨਾਂ ਦੀ ਮੌਤ ਤੋਂ ਬਾਅਦ ਉਹ ਪੂਰਾ ਪਰਿਵਾਰ ਜਿਹੜਾ ਖੁਸ਼ ਰਵੇ, ਕਿਸ ਤਰ੍ਹਾਂ ਦੇ ਨਾਲ ਜਸ਼ਨ ਮਨਾਵੇ ਤੇ ਉਸਦੀ ਮਾਂ ਦਾ ਜਿਹੜਾ ਹੈ ਉਹ ਜਨਮ ਦਿਨ ਜ਼ਰੂਰ ਸੈਲੀਬ੍ਰੇਟ ਹੋਵੇ। ਸੋ ਹਾਲ ਹੀ ਦੇ ਵਿੱਚ ਮਧੂ ਚੋਪੜਾ ਨੇ ਇੱਕ ਪੋਡਕਾਸਟ ਕੀਤਾ, ਇੱਕ ਇੰਟਰਵਿਊ ਕੀਤੀ ਹੈ, ਜਿਸ ਦੇ ਵਿੱਚ ਜਿਹੜਾ ਇਹ ਸਾਰਾ ਜਿਹੜਾ ਮੁੱਦਾ ਸੀ ਇਸ ਦਾ ਖੁਲਾਸਾ ਕੀਤਾ ਕਿ 2016 ਦੇ ਵਿੱਚ ਉਸਦੇ ਘਰ ਵਾਲੇ ਦੀ ਮੌਤ ਹੋ ਗਈ ਸੀ ਤੇ ਮੌਤ ਤੋਂ 4 ਦਿਨਾਂ ਬਾਅਦ ਹੀ ਉਸਦਾ ਜਨਮ ਦਿਨ ਆਉਂਦਾ ਹੈ। ਸੋ ਜਨਮ ਦਿਨ ਮਨਾਉਣ ਦੇ ਲਈ ਕਿਸ ਤਰ੍ਹਾਂ ਦੇ ਨਾਲ Priyanka Chopra ਨੇ ਜ਼ਿੱਦ ਕੀਤੀ ਹੈ, ਇਹ ਸਾਰਾ ਖੁਲਾਸਾ ਜਿਹੜਾ ਮਧੂ ਚੋਪੜਾ ਦੇ ਵੱਲੋਂ ਕੀਤਾ ਗਿਆ। ਇਸ ਜਹਾਨ ਦੇ ਵਿੱਚ ਜੇਕਰ ਕੋਈ ਸਭ ਤੋਂ ਵੱਡਾ ਦੁੱਖ ਹੈ ਤਾਂ ਉਹ ਇਹ ਹੈ ਕਿ ਜਦੋਂ ਸਾਡੇ ਮਾਪਿਓ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਖੈਰ, bollywood ਦੇ ਵਿੱਚ ਇੱਕ ਅਦਾਕਾਰਾ ਦੇ ਵੱਲੋਂ ਇਸ ਦੁੱਖ ਨੂੰ ਜਿਹੜਾ ਬੜਾ ਹੀ ਖੂਬਸੂਰਤ ਤਰੀਕੇ ਦੇ ਨਾਲ ਢਾਲ ਦਿੱਤਾ ਗਿਆ। ਜੀ ਬਿਲਕੁਲ, ਗੱਲਬਾਤ ਕਰ ਰਹੇ ਹਾਂ ਅਸੀਂ bollywood ਅਦਾਕਾਰਾ Priyanka Chopra ਦੀ। 2016 ਦੇ ਵਿੱਚ ਉਸਦੇ ਪਿਤਾ ਅਸ਼ੋਕ ਚੋਪੜਾ ਦਾ ਨਿਧਨ ਹੋ ਗਿਆ ਸੀ ਤੇ ਉਸ ਤੋਂ ਬਾਅਦ Priyanka Chopra ਨੇ ਆਪਣੇ ਪਿਓ ਦੀ 4 ਦਿਨਾਂ ਦੀ ਮੌਤ ਤੋਂ ਬਾਅਦ ਹੀ ਆਪਣੀ ਮਾਂ ਦਾ ਜਨਮ ਦਿਨ ਮਨਾਇਆ।
ਖੈਰ, ਇਸ ਜਸ਼ਨ ਤੋਂ ਬਾਅਦ ਹਰ ਕੋਈ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਕਿਸ ਕਦਰ Priyanka Chopra ਨੇ ਆਪਣੇ ਪਿਓ ਨੂੰ 4 ਦਿਨ ਵੀ ਨਹੀਂ ਬੀਤਣ ਦਿੱਤੇ। ਜੀ ਬਿਲਕੁਲ, ਹਾਲ ਹੀ ਦੇ ਵਿੱਚ ਉਸਦੀ ਮਾਂ ਮਧੂ ਚੋਪੜਾ ਨੇ ਇੱਕ ਪੋਡਕਾਸਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ, ਇਸ ਗੱਲ ਦਾ ਖੁਲਾਸਾ ਕੀਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ Priyanka Chopra ਨੇ ਸਿਰਫ 4 ਦਿਨ ਬਾਅਦ ਹੀ ਇਹ ਜ਼ਿੱਦ ਕਰਨੀ ਸ਼ੁਰੂ ਕਰ ਦਿੱਤੀ ਸੀ ਕਿ ਉਹ ਆਪਣੀ ਮਾਂ ਦਾ ਜਨਮ ਦਿਨ ਮਨਾਵੇਗੀ। ਸੋ ਜਿਸ ਤਰ੍ਹਾਂ ਦੇ ਨਾਲ ਰਿਸ਼ਤੇਦਾਰ, ਪੂਰਾ ਜਿਹੜਾ ਆਲਾ ਦੁਆਲਾ ਸੀ, ਉਹ ਸਾਰੇ ਦੁੱਖ ਦੇ ਵਿੱਚ ਡੁੱਬਿਆ ਹੋਇਆ ਸੀ, ਪਰ ਇਸੇ ਦੇ ਵਿਚਕਾਰ ਜਿਸ ਤਰ੍ਹਾਂ ਦੇ ਨਾਲ Priyanka Chopra ਨੇ ਆਪਣੀ ਇਹ ਜ਼ਿੱਦ ਕੀਤੀ, ਜਿਹੜਾ ਸਭ ਕੁਝ ਪਲਾਨ ਕੀਤਾ ਹੋਇਆ ਸੀ ਆਪਣੀ ਮਾਂ ਦੇ ਲਈ, ਮਧੂ ਦੇ ਲਈ, ਉਹ ਸਭ ਕੁਝ ਉਸਨੇ ਜਿਹੜਾ ਉਹ ਸਕਸੈਸਫੁਲ ਵੀ ਕੀਤਾ। ਸੋ ਹਾਲਾਂਕਿ ਮਧੂ ਨੇ ਇਸ ਗੱਲ ਦਾ ਜ਼ਰੂਰ ਜ਼ਿਕਰ ਕੀਤਾ ਕਿ ਉਸਦੇ ਵੱਲੋਂ ਇਸ ਚੀਜ਼ ਦੀ ਹਾਮੀ ਨਹੀਂ ਭਰੀ ਜਾ ਰਹੀ ਸੀ ਕਿ ਉਹ ਆਪਣੇ ਘਰ ਵਾਲੇ ਦੀ ਮੌਤ ਤੋਂ ਬਾਅਦ 4 ਦਿਨਾਂ ਬਾਅਦ ਹੀ ਇਸ ਤਰ੍ਹਾਂ ਦਾ ਜਸ਼ਨ ਮਨਾਵੇ, ਆਪਣਾ ਜਨਮ ਦਿਨ ਮਨਾਵੇ, ਪਰ ਆਪਣੀ ਬੇਟੀ ਦੀ ਜ਼ਿੱਦ ਕਰਕੇ ਉਸਨੇ ਜਨਮ ਦਿਨ ਦੀ ਪਾਰਟੀ ਜਿਹੜੀ ਹੈ ਅਟੈਂਡ ਕੀਤੀ। ਹਾਲਾਂਕਿ ਜਿਹੜੇ ਕਾਫੀ ਰਿਸ਼ਤੇਦਾਰ ਵੀ ਇਸ ਪਾਰਟੀ ਦੇ ਵਿੱਚ ਬੁਲਾਏ ਗਏ ਸੀ, ਪਰ ਕਿਸੇ ਦੇ ਵੱਲੋਂ ਇਸ ਪਾਰਟੀ ਦੇ ਵਿੱਚ ਆਇਆ ਨਹੀਂ ਗਿਆ। ਸੋ ਸਾਰਿਆਂ ਨੇ ਇਹ ਗੱਲਾਂ ਜ਼ਰੂਰ ਕੀਤੀਆਂ ਕਿ ਕਿਸ ਤਰ੍ਹਾਂ ਦੇ ਨਾਲ Priyanka Chopra ਆਪਣੇ ਪਿਤਾ ਦੀ ਮੌਤ ਤੋਂ ਥੋੜੇ ਦਿਨ ਬਾਅਦ ਹੀ ਜਿਹੜਾ ਹੈ ਉਹ ਜਸ਼ਨ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਹੈ। ਤੇ ਉਹਦੇ Priyanka Chopra ਨੇ ਇਹ ਜਵਾਬ ਵੀ ਦਿੱਤਾ ਸੀ ਕਿ ਉਸਦੇ ਪਿਤਾ ਇਹੀ ਚਾਹੁੰਦੇ ਸੀ ਕਿ ਉਹਨਾਂ ਦੀ ਮੌਤ ਤੋਂ ਬਾਅਦ ਉਹ ਪੂਰਾ ਪਰਿਵਾਰ ਜਿਹੜਾ ਖੁਸ਼ ਰਵੇ, ਕਿਸ ਤਰ੍ਹਾਂ ਦੇ ਨਾਲ ਜਸ਼ਨ ਮਨਾਵੇ ਤੇ ਉਸਦੀ ਮਾਂ ਦਾ ਜਿਹੜਾ ਹੈ ਉਹ ਜਨਮ ਦਿਨ ਜ਼ਰੂਰ ਸੈਲੀਬ੍ਰੇਟ ਹੋਵੇ। ਸੋ ਹਾਲ ਹੀ ਦੇ ਵਿੱਚ ਮਧੂ ਚੋਪੜਾ ਨੇ ਇੱਕ ਪੋਡਕਾਸਟ ਕੀਤਾ, ਇੱਕ ਇੰਟਰਵਿਊ ਕੀਤੀ ਹੈ, ਜਿਸ ਦੇ ਵਿੱਚ ਜਿਹੜਾ ਇਹ ਸਾਰਾ ਜਿਹੜਾ ਮੁੱਦਾ ਸੀ ਇਸ ਦਾ ਖੁਲਾਸਾ ਕੀਤਾ ਕਿ 2016 ਦੇ ਵਿੱਚ ਉਸਦੇ ਘਰ ਵਾਲੇ ਦੀ ਮੌਤ ਹੋ ਗਈ ਸੀ ਤੇ ਮੌਤ ਤੋਂ 4 ਦਿਨਾਂ ਬਾਅਦ ਹੀ ਉਸਦਾ ਜਨਮ ਦਿਨ ਆਉਂਦਾ ਹੈ। ਸੋ ਜਨਮ ਦਿਨ ਮਨਾਉਣ ਦੇ ਲਈ ਕਿਸ ਤਰ੍ਹਾਂ ਦੇ ਨਾਲ Priyanka Chopra ਨੇ ਜ਼ਿੱਦ ਕੀਤੀ ਹੈ, ਇਹ ਸਾਰਾ ਖੁਲਾਸਾ ਜਿਹੜਾ ਮਧੂ ਚੋਪੜਾ ਦੇ ਵੱਲੋਂ ਕੀਤਾ ਗਿਆ।